ਆਪਨੇ ਐਸੇ ਕਰ ਇੱਧਰ ਮੇਰੇ ਤੁਸੀਂ ਇਦਾਂ ਕਰਨਾ, ਇਹ ਤੁਹਾਡੇ ਨਾ ਰੱਖ ਰਹੇ ਇੱਥੇ ਕਿ ਪੰਛੀ ਜਿਹੜੇ ਆ ਇਹ ਪਾਣੀ ਪੀਣਗੇ। ਤੁਸੀਂ ਡੇਲੀ ਇਹਨੂੰ ਜਦੋਂ ਸਵੇਰੇ ਆਉਂਦੇ ਹੋ ਜਾਂ ਤੁਹਾਡਾ ਪਹਿਰਾ ਬਦਲਦਾ ਸਵੇਰੇ, ਤੇ ਤੁਸੀਂ ਇਹਦੇ ਵਿੱਚ ਪਾਣੀ, ਤਾਜ਼ਾ ਪਾਣੀ ਪਾ ਕੇ ਨਾ ਇੱਥੇ ਰੋਜ਼ ਰੱਖ ਦਿਆ ਕਰਨਾ, ਤੇ ਜਾ ਕੇ ਜਿਹੜੇ ਸਾਡੇ ਪੰਛੀ ਹੈ ਉਹ ਪਾਣੀ ਪੀਣਗੇ। ਠੀਕ ਹੈ? ਤੇ ਮੈਂ ਤੁਹਾਨੂੰ ਆ ਨਾਲ ਦਾਣਾ ਵੀ ਦੇ ਕੇ ਜਾਣਾ ਇੱਥੇ। ਇਹ ਦਾਣਾ, ਇਹਦੇ ਵਿੱਚ ਬਾਜਰਾ, ਕਣਕ ਆ, ਬਹੁਤ ਤਰ੍ਹਾਂ ਦੇ ਮਾਂਹ ਆ, ਹੋਰ ਇਹੋ ਜਿਹੀਆਂ ਚੀਜ਼ਾਂ, ਇਹ ਤੁਸੀਂ ਇੱਥੇ ਪਾ ਦਿਆ ਕਰਨਾ ਪੰਛੀਆਂ ਨੂੰ ਸਵੇਰੇ ਸ਼ਾਮ। ਠੀਕ ਹੈ? ਇਹ ਮੈਂ ਤੁਹਾਨੂੰ ਥੋੜਾ ਦੇ ਵੀ ਜਾਣਾ ਤੇ ਤੁਸੀਂ ਇਹ ਡੇਲੀ ਪਾ ਦਿਆ ਕਰਨਾ। ਤੁਹਾਡੀ ਮੇਨ ਡਿਊਟੀ ਇਹ ਆ, ਕਿਉਂਕਿ ਤੁਸੀਂ ਤਾਂ ਇੱਥੇ ਰਹਿੰਦੇ ਹੋ, ਤੁਸੀਂ ਇਹਨੂੰ ਪਾਣੀ ਚੇਂਜ ਕਰ ਦਿਆ ਕਰਨਾ ਇਹਦਾ, ਰੋਜ਼ ਪਾਣੀ ਚੇਂਜ ਕਰਨਾ। ਠੀਕ ਹੈ? ਮੈਂ ਹਾਂ ਸਵੇਰੇ ਸ਼ਾਮ, ਸਵੇਰੇ ਚੇਂਜ ਕਰਦਾ ਇੱਕ ਵਾਰੀ। ਤੇ ਵੈਸੇ ਵੀ ਇੱਥੇ ਛਾਂ ਰਹਿੰਦੀ ਹੈ, ਧੁੱਪ ਨਹੀਂ ਆਉਂਦੀ, ਨਾਲੇ ਪੰਛੀ ਇੱਥੋਂ ਦਾਣਾ ਖਾਣਗੇ ਤੇ ਨਾਲੇ ਉਹ ਪਾਣੀ ਪੀ ਕੇ ਜਾਣਗੇ। ਠੀਕ ਹੈ? ਇਹ ਸਰਬੱਤ ਦੀ ਭਲੇ ਵਾਸਤੇ ਇਹ ਪੁਲਿਸ ਕਰ ਰਹੀ ਹੈ। ਠੀਕ ਹੈ? ਹਾਂ, thank you.
ਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ, ਗਰਮੀ ਦਾ ਮੌਸਮ ਆ ਗਿਆ ਹੈਗਾ ਤੇ ਕਾਫੀ ਤੇਜ਼ ਗਰਮੀ ਪੈ ਰਹੀ ਹੈਗੀ, ਤੇ ਇਸ ਮੌਸਮ 'ਚ ਇੱਕ ਚੀਜ਼ ਜਿਹੜੀ ਆਪਣੇ ਆਮ ਦੇਖਣ 'ਚ ਆਉਂਦੀ ਹੈਗੀ ਕਿ ਪੰਛੀਆਂ ਨੂੰ ਖਾਸ ਤੌਰ ਤੇ ਪਾਣੀ ਦੀ ਕਾਫੀ ਲੋੜ ਹੁੰਦੀ ਹੈਗੀ, ਤੇ ਕਾਫੀ ਪੰਛੀ ਬੇਜ਼ੁਬਾਨ ਜਿਹੜੇ ਹੈਗੇ ਉਹ ਇਸ ਕਰਕੇ ਡੈਥ ਹੋ ਜਾਂਦੀ ਹੈਗੀ ਕਿ ਉਹਨਾਂ ਨੂੰ ਪਾਣੀ ਨਹੀਂ ਮਿਲ ਪਾਉਂਦਾ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਹੈਗੀ ਕਿ ਹਰ ਜਿਹੜਾ ਹੈਗਾ ਵਿਅਕਤੀ ਆਪਣੀ ਇਸ ਜ਼ਿੰਮੇਵਾਰੀ ਨੂੰ ਵੀ, ਐਨਵਾਇਰਮੈਂਟਲ ਜ਼ਿੰਮੇਵਾਰੀ, ਦੂਸਰੇ ਬੇਜ਼ੁਬਾਨ ਪੰਛੀਆਂ ਦੇ ਪ੍ਰਤੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਜ਼ਰੂਰ ਉਹਨਾਂ ਦੇ ਵਾਸਤੇ ਆਪਣੇ ਘਰ ਦੀ ਛੱਤ ਦੇ ਉੱਪਰ ਜਾਂ ਆਪਣੇ ਘਰ ਦੇ ਬਾਹਰ ਜਿਹੜਾ ਹੈਗਾ ਇੱਕ ਕੁੰਡੀ 'ਚ ਪਾਣੀ ਰੱਖ ਕੇ ਤੇ ਇਸ ਜ਼ਿੰਮੇਵਾਰੀ ਨੂੰ ਪੂਰਾ ਕਰੇ ਤੇ ਆਹ ਸੇਵਾ ਜ਼ਰੂਰ ਨਿਭਾਵੇ। Thank you.